ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਨੰਗਲ ਪੁਲਿਸ ਵੱਲੋਂ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਰੋਪੜ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨੰਗਲ ਦੇ ਆਈ ਬਲਾਕ ਚੌਂਕ 'ਚ ਨਾਕਾ ਲਗਾਇਆ ਗਿਆ, ਜਿਸ ਦੌਰਾਨ ਹਰ ਆਉਣ ਜਾਣ ਵਾਲੀ ਛੱਕੀ ਗੱਡੀਆਂ ਦੀ ਚੈਕਿੰਗ ਕੀਤੀ ਗਈ ਅਤੇ traffic ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ssp rupnager ਦੇ ਸਖਤ ਦਿਸ਼ਾ ਨਿਰਦੇਸ਼ਾਂ ਦਾ ਪਾਲਣ ਕਰਦਿਆਂ ਹੋਇਆਂ ਅੱਜ ਸ਼ਾਮ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ ਅਤੇ traffic ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ। ਇਸ ਸੰਬੰਧ ਵਿੱਚ ਹੋਰ ਕੀ ਕੁਝ ਇੰਸਪੈਕਟਰ ਰਾਹੁਲ ਸ਼ਰਮਾ ਨੇ ਕਿਹਾ, ਦੇਖੋ ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ ਵਿੱਚ।
ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਹੋਏ ਸੀ ਕਿ ਆਪਣੇ ਥਾਣੇ ਦੇ ਏਰੀਏ ਵਿੱਚ ਪੰਜ ਤੋਂ ਅੱਠ ਵਜੇ ਤੱਕ ਨਾਕਾ ਲਗਾਇਆ ਜਾਵੇ ਤੇ ਟੂ ਵੀਲਰ ਦੀ ਚੈਕਿੰਗ ਕੀਤੀ ਜਾਵੇ। ਉਸ ਦੇ ਸੰਬੰਧ ਵਿੱਚ ਆਪਣਾ ਮੈਂ ਖੁਦ ਤੇ ਮੇਰੀ ਫੋਰਸ ਵੱਲੋਂ ਅੱਜ ਤੇ ਚੌਂਕੀ ਇੰਚਾਰਜ ਵੱਲੋਂ ਵੀ ਨਿਆ ਨੰਗਲ ਵਿਖੇ ਨਾਕਾਬੰਦੀ ਕੀਤੀ ਗਈ ਹੈ ਤੇ ਆਪਾਂ ਵੱਧ ਤੋਂ ਵੱਧ ਵਹੀਕਲਸ ਨੂੰ ਚੈੱਕ ਕਰ ਰਹੇ ਨੇ ਤੇ ਉਹਨਾਂ ਦੀ ਵਾਹਨ ਐਪ ਤੋਂ ਜਿਹੜੀ ਹੈਗੀ ਆਪਾਂ ਉਹਨਾਂ ਦੀ ਸਰਚ ਕਰ ਰਹੇ ਨੇ ਕਿ ਇਹ ਨੰਬਰ ਸਹੀ ਹੈ ਜਾਂ ਗਲਤ ਹੈ ਜੀ। ਇਹ ਹੈ ਕਿ ਲਾਅ ਲਾਅ ਜੋ ਮਤਲਬ ਕਾਨੂੰਨ ਮੁਤਾਬਕ, ਜੋ ਵੀ ਲਾਅ ਮੁਤਾਬਕ ਬਣਦਾ ਹੈ, ਉਸ ਆਧਾਰ ਤੇ ਕਾਰਵਾਈ ਕੀਤੀ ਜਾਊਗੀ।